ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਾਜੀ ਸੂਈ ਝੋਟੀ ਦਿਖਾਉਣੀ ਹੈ, ਰੇਟ ਡਿਟੇਲ ਬਾਈ ਤੋਂ ਪੁੱਛਦੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਂ ਹਰਜਿੰਦਰ ਸਿੰਘ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਜੀ।
ਤੇ ਬਾਈ ਜੀ ਮੋਬਾਈਲ ਨੰਬਰ ਬੋਲਿਓ ਜੀ ਆਪਣਾ।
ਚੁਰਾਸੀ ਦੋ ਅਠੱਤਰ ਬਿਆਲੀ ਦੋ ਇਕਵੰਜਾ।
ਚੁਰਾਸੀ ਦੋ ਸੌ ਅਠੱਤਰ ਬਿਆਲੀ ਦੋ ਸੌ ਇਕਵੰਜਾ। ਤੇ ਜਿਹੜੀ ਵੀਰ ਆਪਾਂ ਝੋਟੀ ਦੇਖ ਰਹੇ ਹਾਂ, ਸੂਆ ਕਿਹੜਾ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਅੱਛਾ, ਦੂਜਾ ਸੂਆ ਸੂਈ ਆ ਤੇ ਜੇਰ ਇਹਦੀ ਪੈ ਰਹੀ ਆ ਹਨਾ, ਲਗਭਗ ਡੇਢ ਦੋ ਘੰਟੇ ਹੋਏ ਹੋਣੇ ਸੂਈ ਨੂੰ।
ਹਾਂਜੀ ਹਾਂਜੀ। ਹਾਂ, ਡੇਢ ਘੰਟਾ ਹੋਇਆ ਜੀ।
ਠੀਕ ਆ, ਬੱਚਾ ਇਹਨੇ ਦੇਤਾ ਕੱਟੀ।
ਕੱਟੀ।
ਸੋ ਵੀਰੋ ਕੱਟੀ ਦੇਖੋ, ਬੜੀ ਹੁੰਦੜ ਹੇਲਾ, ਚੰਗੀ ਕੱਦ ਵੇਲ ਵਾਲੀ ਆ ਹਨਾ। ਪਤਾ ਕੁਛ ਕਿਹੜੇ ਸੀਮਨ ਦੀ ਆ?
ਇਹ ਬਲੀ ਦੀ ਆ ਜੀ।
ਠੀਕ ਹੈ, ਜਿੱਥੋਂ ਆਪਾਂ ਖਰੀਦਿਆ ਬਲੀ ਦਾ ਸੀਮਨ ਦੱਸਿਆ।
ਹਾਂ ਜੀ।
ਸੋ ਵੀਰੋ ਕੱਟੀ ਦੇ ਕਹਿੰਦੇ ਪਿੰਡ ਦਾ ਘੀਰਾਂ ਦਾ ਪਤਾ ਲੱਗਦਾ, ਕੱਟੀ ਦਾ ਵਾਕਈ ਬਾਡੀ ਸਟਰਕਚਰ ਵਗੈਰਾ ਚੰਗਾ ਹੈਗਾ। ਤੇ ਚਵਾਈ ਚ ਵੀ ਕਰਕੇ ਦੇਖੀ ਕਿਵੇਂ, ਓਕੇ ਆ?
ਚਵਾਈ ਓਕੇ ਆ ਵੀਰੇ।
ਧਾਰਾਂ ਧੂਰਾਂ ਇੱਕ ਨੰਬਰ ਆ।
ਇੱਕ।
ਸੋ ਵੀਰੋ ਚਵਾਈ ਦੇਖ ਸਕਦੇ ਹੋ, ਧਾਰਾਂ ਵਗੈਰਾ ਸੋਹਣੀਆਂ, ਮੋਟਾ ਚੋਣਾ ਜਮਾ, ਕੋਈ ਭੂਰ ਸਰਲਾ ਨਹੀਂ। ਤੇ ਮਗਰ ਥਣਾਂ ਧਾਰਾਂ ਮਾਰਦੀ ਵੀਰੇ। ਸੋ ਵੀਰੋ ਦੇਖੋ ਮਗਰ ਥਣਾਂ ਦੀ ਚਵਾਈ ਤੇ ਚੋਣ ਵਗੈਰਾ ਦੀ ਜਮਾ ਸੋਹਣੀ ਇੱਕ ਨੰਬਰ ਆ ਹਨਾ। ਸੋ ਵੀਰੋ ਚਵਾਈ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ, ਕੋਈ ਭੂਰ ਸਰਲਾ ਨਹੀਂ, ਕਿਸੇ ਪਾਸੇ ਟੁੱਟਦੀ ਮੁੱਕਦੀ ਨਹੀਂ। ਬਸ ਠੀਕ ਆ ਵੀਰੇ, ਓਕੇ। ਤੇ ਚਵਾਈ ਦੀ ਪੂਰੀ ਨਰਮ ਆ ਜਮਾ ਹਨਾ। ਤੇ ਦੁੱਧ ਆਪਾਂ ਨੂੰ ਮਾਲਕ ਨੇ ਕਿੰਨਾ ਕੁ ਦੱਸਿਆ ਇਹਦਾ?
ਬਹੁਤ ਗਾਂ ਵਰਗੀ ਚਵਾਈ ਆ। ਦੁੱਧ ਚੌਦਾਂ ਕਿਲੋ ਚੋਇਆ ਵਾ ਵੀਰੇ।
ਭਲੂਣ ਦਾ ਕਹਿੰਦਾ ਵਾ ਗਰਮੀ ਐਤਕੀ ਪੰਦਰਾਂ ਕੁ ਮੰਨ ਕੇ ਲੈ ਲੇ ਬੰਦਾ ਜੀ।
ਹਾਂ ਜੀ। ਹਾਂ ਜੀ ਹਾਂ, ਪੰਦਰਾਂ ਤਾਂ ਦੇ ਦੇਣਾ ਜੇਰ ਜੇਰ ਪਾਈ ਆ।
ਜੇਰ ਇਹਦੀ ਓਕੇ ਪਈ ਜਾਂਦੀ ਹੈ ਹਨਾ, ਆਪਾਂ ਬੈਠੀ ਠਾਦੀ। ਤੇ ਰੇਟ ਇਹਦਾ ਕੀ ਰੱਖਿਆ ਵੇਚਣ ਵਾਲਾ?
ਇਹਦਾ ਮੁੱਲ ਵੀਰੇ ਲੈਣ ਦੇਣ ਜਾਂ ਇੱਕ ਸੰਤਾਲੀ ਆ ਜੀ।
ਗੁੰਜਾਇਸ਼ ਹੋ ਜੂਗੀ,
ਬਸ ਮਾਨਤਾਨ ਕਰ ਦਾਂਗੇ ਜੀ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਬਾਡੀ ਸਟਰਕਚਰ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਲੇਵਾ, ਦੂਸਰਾ ਸੂਆ ਝੋਟੀ ਤਾਜੀ ਸੂਈ ਆ। ਮੁੱਲ ਇੱਕ ਲੱਖ ਸੰਤਾਲੀ ਹਜ਼ਾਰ ਰੁਪਈਆ। ਸਿੰਗ ਮੂੰਹ ਮੱਥੇ ਝੋਟੀ ਸੋਹਣੀ ਆ। ਜੇਰ ਇਹਦੀ ਕੰਧ ਦਾ ਭਾਵ ਕੰਪਲੀਟ ਹੀ ਮੰਨੋ ਦਸ ਪੰਦਰਾਂ ਮਿੰਟ ਤੱਕ ਖੇਡਿਆ ਹੀ ਆ। ਬੱਚਾ ਇਹਦੇ ਮਗਰ ਆ ਗਈ ਕੱਟੀ, ਉਹ ਵੀ ਬੜੀ ਸਾਹਣ ਦੀ ਜਮਾ। ਉਸ ਗੱਲੋਂ ਵੀਰ ਕਹਿੰਦਾ ਕਨਫਰਮ ਆ ਜਮਾ, ਘਰੇਲੂ ਵੀਰ ਜੀ ਤੋਂ ਲੈ ਕੇ ਆਇਆ। ਸਟਰਾ ਵਗੈਰਾ ਵੀ ਵੀਰ ਦੱਸਦੇ ਆ, ਉਹਨਾਂ ਨੇ ਉਹਨਾਂ ਨੂੰ ਦਿਖਾਇਆ ਸੀ। ਬਾਕੀ ਕੱਟੀ ਦੀ ਬਾਡੀ ਲੈਂਸ ਦੇਖ ਕੇ ਪਤਾ ਲੱਗਦਾ। ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਚੁਰਾਸੀ ਦੋ ਅਠੱਤਰ ਬਿਆਲੀ ਦੋ ਸੌ ਇਕਵੰਜਾ। ਕਹਿੰਦਾ ਬਾਬਾ ਚੌਦਾਂ ਕਿਲੋ ਦੁੱਧ ਮੰਨ ਕੇ ਬੰਦਾ ਲੈ ਲੇ,
ਚੌਦਾਂ ਕਿਲੋ ਦਾ ਵੀਰੇ ਗਾਰੰਟੀ ਹੈ ਜਮਾ।
ਤੇ ਬਾਕੀ ਬਲੀ ਵਾਲੀ ਗੱਲ ਵੀ ਸ਼ੋਰ ਹੀ ਆ ਹਨਾ।
ਹਾਂ ਵੀਰੇ, ਕੱਟੀ ਬਹੁਤ ਚੰਗੀ ਆ।
ਠੀਕ ਹੈ, ਸੋ ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।